தம்பி வாங்க.
ஏமா இங்கிட்டு வாங்க. அப்படி ஹலோ. ஏமா ஏமா அப்படி வாங்கம்மா.
ਤੇ ਅਚਾਨਕ ਆਏ ਮੀਂਹ ਕਾਰਨ ਹੜ੍ਹ ਆਉਣ ਦੀ ਘਟਨਾ ਸਾਹਮਣੇ ਆਈ ਹੈ। ਜੀ ਹਾਂ, ਪਹਾੜਾਂ ਤੇ ਮੀਂਹ ਪੈਣ ਕਾਰਨ ਇੱਕ ਝਰਨੇ 'ਚ ਅਚਾਨਕ ਪਾਣੀ ਦਾ ਪੱਧਰ ਵੱਧ ਗਿਆ, ਜਿਸ ਕਾਰਨ ਲੋਕਾਂ ਨੂੰ ਝਰਨੇ ਤੋਂ ਸੁਰੱਖਿਅਤ ਥਾਵਾਂ ਵੱਲ ਭੱਜਦੇ ਦੇਖਿਆ ਗਿਆ। ਇਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਵਿੱਚ ਕਿ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਲੋਕ ਝਰਨੇ ਵਿੱਚ ਅਚਾਨਕ ਹੜ੍ਹ ਆਉਣ ਕਾਰਨ ਸੁਰੱਖਿਅਤ ਥਾਵਾਂ ਤੇ ਭੱਜਦੇ ਨਜ਼ਰ ਆ ਰਹੇ ਨੇ। ਝਰਨੇ ਦਾ ਪਾਣੀ ਇੱਕਦਮ ਵੱਧ ਗਿਆ, ਜਿਸ ਤੋਂ ਬਾਅਦ ਲੋਕਾਂ ਨੂੰ ਭਾਜੜਾਂ ਪੈ ਗਈਆਂ। ਵੱਡੀ ਗਿਣਤੀ 'ਚ ਲੋਕ ਝਰਨੇ ਵਿੱਚ ਮੌਜੂਦ ਸੀ, ਉੱਥੇ ਨਹਾਇਆ ਜਾ ਰਿਹਾ ਸੀ, ਜਿਸ ਤੋਂ ਬਾਅਦ ਜਦੋਂ ਅਚਾਨਕ ਹੜ੍ਹ ਆਇਆ ਤਾਂ ਦੇਖਦੇ ਹੀ ਦੇਖਦੇ ਝਰਨੇ ਦਾ ਪਾਣੀ ਵੱਧ ਗਿਆ ਅਤੇ ਮੌਕੇ ਤੇ ਮੌਜੂਦ ਲੋਕ ਇੱਧਰ-ਉੱਧਰ ਭੱਜਦੇ ਨਜ਼ਰ ਆਏ। ਉਧਰ ਇਸ ਘਟਨਾ ਦੌਰਾਨ ਇੱਕ ਸਤਾਰਾਂ ਸਾਲ ਦੇ ਬੱਚੇ ਦੀ ਮੌਤ ਹੋ ਗਈ ਹੈ। ਦਰਅਸਲ ਇਹ ਬੱਚਾ ਪਾਣੀ ਦੇ ਵਹਾਅ ਨਾਲ ਵਹਿ ਗਿਆ, ਜਿਸ ਦੀ ਲਾਸ਼ ਝਰਨੇ ਤੋਂ ਕਈ ਸੌ ਮੀਟਰ ਦੂਰ ਪੱਥਰਾਂ ਵਿੱਚ ਪਈ ਮਿਲੀ।
தம்பி வாங்க இங்கிட்டு வா டக்குனு.
ஏமா இங்கிட்டு வாங்க.
அப்படி ஹலோ. ஏமா ஏமா அப்படி வாங்கம்மா. அப்படி வாங்க. ஏடா ஏய், நான் பின்னாடி போடா. பொம்பளை ஆளு அங்கிட்டு கூப்பிடுறா. ஏய், பொம்பளை ஆளு அப்படி கூப்பிடுறா. அப்படி போடா, பின்னாடி போடா.
அண்ணன் வந்தாங்க.
அந்த லேடிஸ் மா மாமா, அந்த லேடிஸை மட்டும் கூப்பிடுறாங்க. அந்த ஒரு பொம்பளை ஆளு.
அப்படி வாங்க. ஏமா அப்படி வாங்க.
அது கீழே விழுந்துச்சு அந்த அம்மா அங்காரு.
அப்படி வாங்க, அப்படி வாங்க. ஏமா அப்படி வாங்க. ஹலோ ஏங்க.
ਤੇ ਤਾਮਿਲਨਾਡੂ ਦੇ ਤੇਨਕਾਸ਼ੀ ਜ਼ਿਲ੍ਹੇ 'ਚ ਸਥਿਤ ਓਲਡ ਕੋਟਲੂਮ ਝਰਨੇ 'ਚ ਇਹ ਅਚਾਨਕ ਹੜ੍ਹ ਆਇਆ ਹੈ, ਜਿੱਥੇ ਕਿ ਪਹਾੜਾਂ ਤੇ ਮੀਂਹ ਪਿਆ ਤਾਂ ਅਚਾਨਕ ਇਸ ਝਰਨੇ ਵਿੱਚ ਫਲੈਸ਼ ਫਲੱਡ ਆ ਗਿਆ, ਜਿਸ ਤੋਂ ਬਾਅਦ ਝਰਨੇ ਵਿੱਚ ਨਹਾ ਰਹੇ ਲੋਕਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਲੋਕ ਆਪੋ ਆਪਣੀ ਜਾਨ ਬਚਾ ਕੇ ਇੱਧਰ-ਉੱਧਰ ਭੱਜਦੇ ਨਜ਼ਰ ਆਏ। ਦੱਸੀਏ ਕਿ ਇਸ ਝਰਨੇ ਨੂੰ ਬੇਹੱਦ ਪਵਿੱਤਰ ਮੰਨਿਆ ਜਾਂਦਾ ਹੈ ਅਤੇ ਲੋਕ ਇੱਥੇ ਇਸ਼ਨਾਨ ਕਰਨ ਆਉਂਦੇ ਨੇ, ਪਰ ਇਸ ਦੌਰਾਨ ਇਹ ਵੱਡਾ ਹਾਦਸਾ ਵਾਪਰਿਆ। ਇਸ ਤੋਂ ਪਹਿਲਾਂ ਵੀ ਕਈ ਵਾਰ ਇਸ ਝਰਨੇ ਵਿੱਚ ਅਚਾਨਕ ਹੜ੍ਹ ਦੀਆਂ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ, ਜਿਸ ਤੋਂ ਬਾਅਦ ਹੁਣ ਇੱਕ ਵਾਰ ਫਿਰ ਤੋਂ ਇਸ ਝਰਨੇ ਦੀ ਭੇਟ ਇੱਕ ਬੱਚਾ ਚੜ੍ਹਿਆ ਹੈ। ਸਤਾਰਾਂ ਸਾਲਾ ਬੱਚੇ ਦੀ ਇਸ ਝਰਨੇ 'ਚ ਪਾਣੀ 'ਚ ਵਹਿ ਜਾਣ ਕਾਰਨ ਮੌਤ ਹੋ ਗਈ ਹੈ, ਜਿਸ ਦੀ ਲਾਸ਼ ਨੂੰ ਕਈ ਸੌ ਮੀਟਰ ਦੂਰ ਪੱਥਰਾਂ ਵਿੱਚੋਂ ਬਰਾਮਦ ਕੀਤਾ ਗਿਆ। ਦੱਸਦੀ ਕਿ ਇਸ ਘਟਨਾ ਤੋਂ ਬਾਅਦ ਤਾਮਿਲਨਾਡੂ ਫਾਇਰ ਐਂਡ ਰੈਸਕਿਊ ਵਿਭਾਗ ਦੀ ਟੀਮ ਮੌਕੇ ਤੇ ਪੁੱਜ ਗਈ ਹੈ, ਜਿਸ ਤੋਂ ਬਾਅਦ ਟੀਮ ਵੱਲੋਂ ਲੋਕਾਂ ਨੂੰ ਸੁਰੱਖਿਅਤ ਬਾਹਰ ਭੇਜਿਆ ਗਿਆ ਅਤੇ ਝਰਨੇ ਵਿੱਚ ਦਾਖਲ ਹੋਣ ਤੋਂ ਰੋਕਣ ਲਈ ਉਪਾਅ ਕੀਤੇ ਜਾ ਰਹੇ ਨੇ। ਅਧਿਕਾਰੀਆਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਝਰਨੇ ਦੇ ਆਲੇ ਦੁਆਲੇ ਦੇ ਖੇਤਰ ਵਿੱਚ ਨਾ ਜਾਣ ਅਤੇ ਸੁਰੱਖਿਆ ਨਿਰਦੇਸ਼ਾਂ ਦੀ ਪਾਲਣਾ ਕਰਨ। ਉਧਰ ਇਹ ਘਟਨਾ ਸਾਨੂੰ ਯਾਦ ਦਿਵਾਉਂਦੀ ਹੈ ਕਿ ਕੁਦਰਤ ਦਾ ਕਹਿਰ ਕਿੰਨਾ ਵਿਨਾਸ਼ਕਾਰੀ ਹੋ ਸਕਦਾ ਹੈ। ਕੁਦਰਤੀ ਆਫਤਾਂ ਬਾਰੇ ਲੋਕਾਂ ਨੂੰ ਸਾਵਧਾਨ ਰਹਿਣਾ ਚਾਹੀਦਾ ਹੈ ਅਤੇ ਸੁਰੱਖਿਅਤ ਨਿਯਮਾਂ ਦੀ ਪਾਲਣਾ ਵੀ ਕਰਨੀ ਚਾਹੀਦੀ ਹੈ। ਦੱਸਦੀ ਹੈ ਕਿ ਝਰਨੇ ਵਿੱਚ ਅਚਾਨਕ ਫਲੈਸ਼ ਫਲੱਡ ਆਇਆ ਹੈ। ਇਹ ਵੀ ਦੱਸਦੀ ਹੈ ਕਿ ਫਲੈਸ਼ ਫਲੱਡ ਉਦੋਂ ਆਉਂਦੇ ਨੇ ਜਦੋਂ ਪਹਾੜਾਂ ਤੇ ਕਿਧਰੇ ਦੂਰ ਮੀਂਹ ਪੈਂਦਾ ਹੈ ਅਤੇ ਫਿਰ ਅਚਾਨਕ ਹੀ ਨਦੀਆਂ ਦਾ ਪਾਣੀ ਵੱਧ ਜਾਂਦਾ ਹੈ, ਜਿਸ ਕਾਰਨ ਅਜਿਹੇ ਹੜ੍ਹਾਂ ਦਾ ਖਤਰਾ ਹਮੇਸ਼ਾ ਬਣਿਆ ਰਹਿੰਦਾ ਹੈ, ਜਿਸ ਕਾਰਨ ਪ੍ਰਸ਼ਾਸਨ ਅਤੇ ਸੁਰੱਖਿਆ ਟੀਮਾਂ ਲੋਕਾਂ ਨੂੰ ਹਮੇਸ਼ਾ ਇਸ ਗੱਲ ਤੋਂ ਅਗਾਹ ਕਰਦੀਆਂ ਨੇ ਕਿ ਉਹ ਝਰਨਿਆਂ ਵਿੱਚ ਜ਼ਿਆਦਾ ਡੂੰਘਾਈ ਵਾਲੀ ਥਾਵਾਂ ਤੇ ਨਾ ਜਾਣ, ਕਿਉਂਕਿ ਕਈ ਕਿਲੋਮੀਟਰ ਦੂਰ ਪਏ ਮੀਂਹ ਦਾ ਅਸਰ ਵੀ ਅਚਾਨਕ ਅਜਿਹੇ ਝਰਨਿਆਂ 'ਚ ਅਸਰ ਦੇਖਣ ਨੂੰ ਮਿਲਦਾ ਹੈ, ਜਿਸ ਕਾਰਨ ਫਲੈਸ਼ ਫਲੱਡ ਆ ਜਾਂਦੇ ਨੇ। ਬੀਤੇ ਦਿਨਾਂ ਵਿੱਚ ਹਿਮਾਚਲ ਪ੍ਰਦੇਸ਼ 'ਚ ਵੀ ਅਜਿਹੇ ਬੇਹੱਦ ਹੜ੍ਹ ਦੇਖਣ ਨੂੰ ਮਿਲੇ ਨੇ। ਕਈ ਲੋਕਾਂ ਦੀ ਜਾਨ ਵੀ ਅਜਿਹੇ ਹੜ੍ਹਾਂ ਵਿੱਚ ਜਾਂਦੀ ਰਹੀ ਹੈ, ਜਿਸ ਤੋਂ ਬਾਅਦ ਹੁਣ ਇੱਕ ਵਾਰ ਫਿਰ ਤੋਂ ਇੱਕ ਸਤਾਰਾਂ ਸਾਲ ਦੇ ਬੱਚੇ ਨੂੰ ਆਪਣੀ ਜਾਨ ਗਵਾਉਣੀ ਪਈ ਹੈ। ਫਿਲਹਾਲ ਪ੍ਰਸ਼ਾਸਨ ਨੇ ਲੋਕਾਂ ਨੂੰ ਝਰਨਿਆਂ ਤੋਂ ਦੂਰ ਰਹਿਣ ਦੀ ਅਪੀਲ ਕੀਤੀ ਹੈ। Bureau report, Central Punjab T V.